ਤਾਂ ਪੰਜਾਬ ਭਰ ਦੇ ਵਿੱਚ, ਚਲੋ ਉਦੋਂ ਤਾਂ ਸੋਸ਼ਲ ਮੀਡੀਆ ਇੰਨਾ ਹੈ ਨਹੀਂ ਸੀ, ਮੈਂ ਦਰਖਾਸਤ ਕਰਦਾ ਪੰਜਾਬ ਭਰ ਦੇ ਸਾਡੇ ਪੱਤਰਕਾਰ, ਭਾਵੇਂ ਕਿਸੇ ਪਿੰਡ 'ਚ ਬੈਠੇ ਨੇ, ਕਸਬੇ 'ਚ ਬੈਠੇ ਨੇ, ਕਿਸੇ ਤਹਿਸੀਲ ਜ਼ਿਲ੍ਹੇ 'ਚ ਬੈਠੇ ਨੇ, ਉਹ ਆਪਣਾ ਵਿਰੋਧ ਘੱਟੋ ਘੱਟ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਸਟੇਟਸ ਇੱਕ ਫੇਸਬੁੱਕ ਤੇ ਪਾ ਕੇ ਤੇ ਇੱਕ WhatsApp ਦੇ ਉੱਤੇ ਪਾ ਕੇ ਦਰਜ ਕਰਾਉਣ। ਦੂਸਰੀ ਗੱਲ ਹੈ ਜੀ, ਸੁਖਨੈਬ ਜੀ, ਸਾਰੇ ਜਿੰਨੇ ਵੀ ਆਪਣੇ ਛੋਟੀਆਂ ਛੋਟੀ ਸੰਸਥਾਵਾਂ ਜਿੱਥੇ ਦੋ ਤਿੰਨ ਪੱਤਰਕਾਰ ਵੀ ਬੈਠੇ, ਸਾਰਿਆਂ ਤੋਂ ਸਹਿਯੋਗ ਮੰਗੋ, ਨਿੱਜੀ ਤੌਰ ਦੇ ਉੱਤੇ ਫੋਨ ਕਰਕੇ ਸਹਿਯੋਗ ਮੰਗੋ, ਉਹਨਾਂ ਨੂੰ ਇੰਜ ਨਾ ਲੱਗੇ ਕਿ ਅਸੀਂ ਬਾਹਰ ਹਾਂ, ਠੀਕ ਹੈ। ਸੋ ਇਹਦੇ ਨਾਲ ਸਾਡੀ ਮਜ਼ਬੂਤੀ ਹੋਏਗੀ, ਦਰਖਤ ਦਾ ਜਿਹੜਾ ਪਸਾਰ ਹੋਏਗਾ ਤੇ ਪੱਤਰਕਾਰ ਭਾਈਚਾਰੇ ਦਾ ਪਸਾਰ ਹੋਏਗਾ ਤੇ ਸਾਡੇ ਕੋਲ ਇੱਕ ਕਲਮ ਦੀ ਜਿਹੜੀ ਹੈ ਤਾਕਤ ਹੈ ਬਹੁਤ ਵੱਡੀ ਹੈ। ਸੋ ਇੱਥੋਂ ਅਸੀਂ ਪਹਿਲਾਂ ਸ਼ੁਰੂਆਤ ਕਰਦੇ ਹਾਂ, ਫਿਰ ਅੱਗੇ ਦੇਖਦੇ ਹਾਂ ਬਾਈਕਾਟ ਤੱਕ, ਜਿਵੇਂ ਪਹਿਲਾਂ ਮਸਲੇ ਚੱਲੇ ਸੀਗੇ, ਪੁਲਿਸ ਦੇ ਪ੍ਰੈਸ ਕਵਰੇਜ ਦੀ ਬਾਈਕਾਟ ਕਰੋ। ਮੈਂ ਨਹੀਂ ਕਹਿੰਦਾ ਕਿ ਵੀ ਇਹਨਾਂ ਨੂੰ ਕਰੋ, ਜਦੋਂ ਇਹਨਾਂ ਦੀ ਕਵਰੇਜ ਬੰਦ ਕਰ ਦਾਂਗੇ, ਠੀਕ ਆ, ਆਪਦੇ ਪੇਜ ਤੇ ਕਰੀ ਜਾਂਦੇ, ਵੱਖਰੀ ਗੱਲ ਆ, ਫਿਰ ਸਰਕਾਰਾਂ ਕੱਲ੍ਹ ਨੂੰ ਤੁਰ ਪਾਂਗੇ, ਨਹੀਂ ਕੰਮ ਗੱਲ ਬਣਦੀ। ਪਰ ਇੰਨੀ ਕੁ ਮੇਰੀ ਦਰਖਾਸਤ ਹੈ ਕਿ ਇੱਕ ਤਾਂ ਸਾਰਿਆਂ ਤੋਂ ਸਹਿਯੋਗ ਮੰਗੋ, ਸਾਰੇ ਪੱਤਰਕਾਰ ਵੀਰ ਆਪਣਾ ਆਪਣਾ ਸਟੇਟਸ ਮਨਿੰਦਰ ਦੇ ਹੱਕ ਦੇ ਵਿੱਚ ਤੇ ਪੱਤਰਕਾਰ ਜਿਹੜੀ ਅਣ ਐਲਾਨੀ ਐਮਰਜੈਂਸੀ ਹੈ ਇਹਦੇ ਵਿਰੋਧ ਦੇ ਵਿੱਚ ਆਪਣਾ ਜ਼ਰੂਰ ਪਾਓ। ਧੰਨਵਾਦ।
ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਝੂਠੇ ਪਰਚੇ ਦਰਜ ਕਰਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਜਗਤਾਰ ਜੀ ਬੈਠ ਜਾਓ, 2 ਕੁ ਮਿੰਟ ਲੈਣੇ ਆ। ਜਗਤਾਰ ਅਣਜਾਣ ਮੌੜ ਮੰਡੀ ਤੋਂ ਆਏ ਹੋਏ ਨੇ, ਜਰਨਲਿਸਟ ਵੀ ਨੇ ਤੇ ਨਾਲ ਬੀਕੀਪਰ ਐਸੋਸੀਏਸ਼ਨ ਦੇ ਨਾਲ ਸੰਬੰਧਿਤ ਨੇ। ਮੇਰੀ ਬੇਨਤੀ ਹੈ ਜੀ, ਲੋਕ ਅਧਿਕਾਰ ਲਹਿਰ ਤੋਂ ਮਾਸਟਰ ਤਜਿੰਦਰ ਸਿੰਘ ਸਿਰਫ 1 ਮਿੰਟ ਦੇ ਵਿੱਚ ਆਪਦੀ ਗੱਲ ਰੱਖ ਜਾਣ, ਕਿਉਂਕਿ ਸਮਾਂ ਆਪਣੇ ਕੋਲ ਬੜਾ ਸੀਮਤ ਹੈ। ਇਸ ਤੋਂ ਬਾਅਦ ਦੇ ਵਿੱਚ ਬਖਤੌਰ ਸਿੰਘ ਢਿੱਲੋਂ ਸਾਹਿਬ ਆਪਣੀ ਗੱਲ ਦੇ ਨਾਲ ਤੁਹਾਨੂੰ ਦੱਸਣਗੇ ਕਿ ਕੀ ਵਿਉਂਤ ਨੇ।
ਸਭ ਤੋਂ ਪਹਿਲਾਂ ਜਿੰਨੇ ਵੀ ਪਤਵੰਤੇ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਸੁਨੇਹਾ ਬਹੁਤ ਵੱਡੇ ਪੱਧਰ ਤੇ ਇਹਨਾਂ ਸਰਕਾਰਾਂ ਤੱਕ ਜਾਣਾ ਹੈ ਕਿ ਜੇਕਰ ਕੋਈ ਇਨਸਾਨ ਸਾਡੇ ਲੋਕਾਂ ਦੀ ਗੱਲ ਰੱਖਣੀ ਚਾਹੁੰਦਾ ਹੈ, ਸਾਡੀ ਗੱਲ ਕਰਨੀ ਚਾਹੁੰਦਾ ਹੈ, ਤਾਂ ਉਹਦੀ ਆਵਾਜ਼ ਦਬਾਈ ਜਾਂਦੀ ਹੈ। ਤੇ ਜੇ ਅੱਜ ਆਪਾਂ ਇਸ ਲੜਾਈ ਨੂੰ ਵੱਡੇ ਪੱਧਰ ਤੇ ਲੈ ਕੇ ਜਾਂਦੇ ਹਾਂ, ਪੂਰੇ ਹਾਈ ਲੈਵਲ ਤੇ ਲੈ ਕੇ ਜਾਂਦੇ ਹਾਂ, ਤਾਂ ਉਹਨਾਂ ਸਰਕਾਰਾਂ ਦੇ ਖਿਲਾਫ ਹਜ਼ਾਰਾਂ ਮਨਜਿੰਦਰ ਸਿੱਧੂ ਜਿਹੜੇ ਆ ਉਹ ਉੱਠ ਖੜੇ ਹੋਣਗੇ, ਕਿਉਂਕਿ ਹਰ ਇੱਕ ਬੰਦਾ ਡਰਦਾ ਹੈ ਕਿ ਜੇ ਮੈਂ ਬੋਲਣਾ ਹਰੇਕ ਚਾਹੁੰਦਾ ਹੈ, ਪਰ ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਭੈ ਹੈ ਕਿ ਜੇ ਅਸੀਂ ਇਹਨਾਂ ਗੁੰਡੀਆਂ ਸਰਕਾਰਾਂ ਦੇ ਖਿਲਾਫ, ਇਹਨਾਂ ਨਲਾਇਕ ਲੋਕਾਂ ਦੇ ਖਿਲਾਫ ਕੋਈ ਆਵਾਜ਼ ਬੁਲੰਦ ਕੀਤੀ ਤਾਂ ਸਾਡੇ ਤੇ ਕੋਈ ਪਰਚਾ ਨਾ ਹੋ ਜੇ, ਸਾਡੇ ਤੇ ਕੋਈ ਐਕਸ਼ਨ ਨਾ ਹੋ ਜੇ। ਪਰ ਅੱਜ ਦੀ ਲਾਮਬੰਦੀ, ਕੱਲ੍ਹ ਦਾ ਜੈਤੋ ਵਾਲਾ ਪ੍ਰੋਗਰਾਮ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਉਲੀਕੇ ਹੈ, ਇਹਨਾਂ ਨੂੰ ਦੇਖ ਕੇ ਇਹਨਾਂ ਦੇ ਐਮਐਲਏ ਜਿਹੜੇ ਕਿ ਲੋਕਾਂ ਦੇ ਨਾਲ ਨਜਾਇਜ਼ ਬਦਕਲਾਮੀ ਕਰਦੇ ਆ, ਬਦਜ਼ੁਬਾਨੀ ਕਰਦੇ ਆ, ਉਹਨਾਂ ਦੀ ਜ਼ੁਬਾਨ ਤੇ ਲਗਾਮ ਵੀ ਲੱਗੇਗੀ ਤੇ ਲੋਕਾਂ ਨੂੰ ਇੱਕ ਸੁਨੇਹਾ ਜਾਏਗਾ ਕਿ ਜੋ ਵੀ ਚਾਹੁੰਦਾ ਹੈ, ਕਿਉਂਕਿ ਇਹਨਾਂ ਨੇ ਹੀ ਸਿਖਾਇਆ ਸੀ ਸਾਨੂੰ, ਇਹਨਾਂ ਦੇ ਮੁੱਖ ਮੰਤਰੀ ਨੇ ਕਿਹਾ ਸੀ ਪਿੰਡ ਪਿੰਡ ਆ ਕੇ ਕਿ ਲੀਡਰਾਂ ਨੂੰ ਜਵਾਬ ਕਰੋ, ਸਵਾਲ ਕਰੋ। ਅੱਜ ਜੇ ਅਸੀਂ ਇਸ ਜੰਗ ਨੂੰ ਅੱਗੇ ਤੱਕ ਲੈ ਕੇ ਜਾਂਦੇ ਆ ਤੇ ਇਸ ਦਾ ਨਤੀਜਾ ਜਿਹੜਾ ਬਹੁਤ ਵਧੀਆ ਪੰਜਾਬ ਦੇ ਲੋਕਾਂ ਨੂੰ ਮਿਲੇਗਾ ਤੇ ਇਹਨਾਂ ਨਲਾਇਕ ਸਰਕਾਰਾਂ ਦੀ ਜਾਗ ਹੈ ਜਿਹੜੀ ਖੁੱਲੇਗੀ। ਜ਼ਿਆਦਾ ਸਮਾਂ ਨਹੀਂ, ਮੈਂ ਇੱਕ ਗੱਲ ਬਲਕਾਰ ਸਿੱਧੂ ਬਾਰੇ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਵੇਂ ਆਪਾਂ ਆਮ ਕਹਿੰਦੇ ਆ, ਇੱਕ ਚੋਰੀ ਤੇ ਇੱਕ ਸੀਨਾ ਜੋਰੀ, ਇੱਕ ਗਲਤੀ ਕੀਤੀ ਹੈ ਸਾਡੇ ਭੋਲੇ ਭਾਲੇ ਵਰਕਰ ਇਹਨਾਂ ਦੇ ਜਿਹੜੇ ਇਹਨਾਂ ਦੇ ਪਿੱਛੇ ਆਪਣੇ ਸਕੂਟਰ, ਮੋਟਰਸਾਈਕਲ, ਕਾਰਾਂ ਤੋੜ ਕੇ ਅੱਜ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ। ਉਹਨਾਂ ਪ੍ਰਤੀ ਕੀ ਸੋਚ ਰੱਖਦੇ ਆ ਇਹ ਲੋਕ, ਉਸ ਸੋਚ ਨੂੰ ਮਨਿੰਦਰ ਵੀਰ ਸਾਹਮਣੇ ਲੈ ਕੇ ਆਇਆ, ਲੋਕਾਂ ਦੇ ਸਾਹਮਣੇ ਲੈ ਕੇ ਆਇਆ। ਸੋ ਬੇਨਤੀ ਹੈ, ਇੱਕ ਫਤਿਹ ਗੱਜ ਕੇ ਜ਼ਰੂਰ ਬੁਲਾ ਦਿਓ, ਕਿਉਂਕਿ ਤੁਹਾਡੀ ਕਹਿੰਦੇ ਫਤਿਹ ਜਿਹੜੀ ਹੈ ਨਾ, ਉਸ ਫਤਿਹ ਦੇ ਹੁੰਗਾਰੇ ਨੇ ਵੀ ਅੱਜ ਪਤਾ ਨਹੀਂ ਕਿੰਨੇ ਲੋਕ ਸੋਸ਼ਲ ਮੀਡੀਆ ਤੇ ਦੇਖ ਰਹੇ ਆ ਤੇ ਕਿੰਨੇ ਲੋਕਾਂ ਨੂੰ ਹੋਰ। ਜੇ ਆਪਾਂ 3 ਤਰੀਕ ਦਾ ਪ੍ਰੋਗਰਾਮ ਜਿਹੜਾ ਵੱਡਾ ਰੱਖਣਾ ਹੈ, ਉਸ ਪ੍ਰੋਗਰਾਮ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਠਿੰਡਾ ਆਪਾਂ ਜਾਮ ਕਰਕੇ ਰੱਖਾਂਗੇ। ਮੈਂ ਲੋਕ ਅਧਿਕਾਰ ਲਹਿਰ ਵੱਲੋਂ, ਸਾਥੀ ਰੁਪਿੰਦਰ ਨਹੀਂ ਪਹੁੰਚੇ, ਉਹਨਾਂ ਦਾ ਕੋਈ ਪ੍ਰੋਗਰਾਮ ਹੀ ਇਹੋ ਜਿਹਾ ਹੋ ਗਿਆ, ਕੋਈ ਮਰਗ ਦਾ ਭੋਗ ਸੀ ਜਿੱਥੇ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਸੀ, ਸ਼ਾਇਦ ਆ ਰਹੇ ਹੋਣਗੇ ਰਸਤੇ 'ਚ। ਅਸੀਂ ਪੂਰੀ ਦੀ ਪੂਰੀ ਟੀਮ, ਮੈਂ ਬੇਰੁਜ਼ਗਾਰ ਟੀਚਰ ਯੂਨੀਅਨ ਦਾ ਵੀ ਆਗੂ ਹਾਂ, ਸਾਡੀ ਪੂਰੀ ਦੀ ਪੂਰੀ ਟੀਮ, ਪਹਿਲਾਂ ਸਾਥੀ ਗੁਰਪ੍ਰੀਤ ਪੱਕਾ ਵੀ ਆ ਕੇ ਗਏ ਹੈ, ਅਸੀਂ ਤੁਹਾਡੇ ਨਾਲ ਆ। NSQF vocational teacher union, ਉਹਦੇ ਸਾਥੀਆਂ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਜਿਹੜਾ ਵੀ ਪ੍ਰੋਗਰਾਮ ਉਲੀਕਿਆ ਗਿਆ, ਪੂਰੀ ਵੱਡੀ ਗਿਣਤੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਦੇਵਾਂਗੇ। ਚਾਹੇ ਪ੍ਰੋਗਰਾਮ ਇੱਕ ਦਿਨ ਦਾ ਹੋਵੇ, ਚਾਹੇ 10 ਦਿਨ ਦਾ ਹੋਵੇ, ਚਾਹੇ ਧਰਨਾ ਪੱਕੇ ਤੌਰ ਤੇ ਲਾਉਣ ਦਾ ਹੋਵੇ, ਅਸੀਂ ਪੂਰਾ ਸਾਥ ਤੇ ਸਹਿਯੋਗ ਦੇਵਾਂਗੇ। ਸਹਿਯੋਗ ਮਨਿੰਦਰ ਕਰਕੇ ਨਹੀਂ, ਸਹਿਯੋਗ ਸਾਡਾ ਹੋਊਗਾ ਪੰਜਾਬ ਕਰਕੇ, ਕਿਉਂਕਿ ਇਹਨਾਂ ਲੋਕਾਂ ਨੇ ਸਾਨੂੰ ਮੂਰਖ ਸਮਝ ਲਿਆ, ਸਾਨੂੰ ਪਾਗਲ ਸਮਝ ਲਿਆ। ਗੱਲਾਂ ਬਹੁਤ ਕਰਨ ਵਾਲੀਆਂ ਨੇ, 3 ਤਰੀਕ ਦੇ ਪ੍ਰੋਗਰਾਮ 'ਚ ਖੁੱਲ੍ਹ ਕੇ ਕਰਾਂਗੇ। ਸੋ ਗੱਜ ਕੇ ਫਤਿਹ ਬੁਲਾਓ, ਪੂਰੀ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।